ਕੈਨੇਡਾ ਮੁੰਡਾ ਸੀ ਜੀ, ਡਾਕਟਰ ਕਹਿੰਦੇ ਵੀ ਇਹਦੇ ਹੱਥ ਵੱਢ ਦੇਣੇ ਆ।
ਅੱਛਾ ਜੀ।
ਹਾਂ, ਉੱਥੇ ਕਿਤੇ ਕੈਨੇਡਾ ਸੰਤ ਜੀ ਆਪਣੇ ਗਏ ਹੋਏ ਸੀ ਅਮਰੀਕਾ ਵਾਲੇ, ਤੇ ਉਹਨਾਂ ਕੋਲ ਜਾ ਕੇ ਉਹ ਰੋਣ ਲੱਗ ਪਏ। ਰੋਣਾ ਆ ਹੀ ਜਾਂਦਾ ਸੰਤ ਮਹਾਤਮਾ ਕੋਈ ਜਿਹੜਾ ਕੋਈ ਦਰਦ ਸੁਣਨ ਵਾਲਾ ਮਿਲ ਜੇ ਨਾ, ਉੱਥੇ ਬੰਦੇ ਦਾ ਰੋਣਾ ਨਿਕਲ ਹੀ ਜਾਂਦਾ
ਸਹੀ ਗੱਲ।
ਨਿਕਲ ਹੀ ਜਾਂਦਾ।
ਹੈਨਾ, ਕੋਈ ਦਰਦੀ ਮਿਲ ਜੇ।
ਵੱਡੇ ਮਹਾਰਾਜ ਫਿਰ ਗੱਲ ਨਹੀਂ ਹੁੰਦੀ ਜੀ ਵੈਸੇ।
ਹਾਂ, ਵੱਡੇ ਮਹਾਰਾਜ ਕੋਲ ਕੋਈ ਅਗਲਾ ਆ ਕੇ ਆਉਂਦਾ ਸੀ ਨਾ, ਉਹਦਾ ਰੋਣਾ ਨਿਕਲ ਜਾਂਦਾ ਸੀ ਵੀ ਮੇਰਾ ਦਰਦ ਸੁਣਨਗੇ।
ਹਾਂਜੀ।
ਬਿਲਕੁਲ।
ਉਹ ਸੰਤਾਂ ਕੋਲ ਗਏ, ਉਹਨਾਂ ਦਾ ਪਰਿਵਾਰ ਦਾ ਰੋਣਾ ਨਿਕਲ ਗਿਆ। ਉਹਦੀ ਭੈਣ ਦਾ, ਕਹਿੰਦੀ ਮਹਾਰਾਜ 19 ਸਾਲ ਦਾ ਹਿੰਦੂ ਪਰਿਵਾਰ ਦਾ ਲੜਕਾ ਜੀ, 19 ਸਾਲ ਦਾ ਸਾਡਾ ਬੱਚਾ, ਇਹ ਤਾਂ ਹੱਥ ਵੱਢ ਦੇਣੇ ਡਾਕਟਰਾਂ ਨੇ, ਕਹਿ ਤਾ ਵੀ ਇਹਦੇ ਹੱਥ ਵੱਢ ਦੇਣੇ ਆ।
ਹਾਂਜੀ। ਹੂੰ।
ਉਹ ਹੱਥ ਵੀ ਦਿਖਾਏ ਉਹਦੇ। ਸੰਤਾਂ ਨੇ, ਸੰਤਾਂ ਨੂੰ ਵੀ ਦਇਆ ਆ ਗਈ, ਉਹ ਵੀ ਉਹਨਾਂ ਦੇ ਅੱਖਾਂ 'ਚੋਂ ਹੰਝੂ ਆ ਗਏ ਵੀ ਹੈ। ਫੇਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕੀਤੀ। ਫਿਰ ਉਹਨਾਂ ਨੇ ਅਰਦਾਸ ਕੀਤੀ, ਕਹਿੰਦਾ ਮਹਾਰਾਜ ਮੇਰੇ ਕਰਕੇ ਠੀਕ ਕਰ ਦਿਓ। ਇਹ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਮੇਰੇ ਕਰਕੇ ਕਰ ਦਿਓ।
ਹੂੰ।
ਵਾਹ ਜੀ ਵਾਹ।
ਹਾਂ, ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਨਵੀਂ ਅਸੀਂ ਅਰਦਾਸ ਸੁਣੀ ਆ, ਵੀ ਇਹ ਤਾਂ ਸਿੱਧਾ ਹੀ ਕਹਿ ਰਹੇ ਆ ਵੀ ਮਹਾਰਾਜ ਮੇਰੇ ਕਰਕੇ ਕਰ ਦਿਓ। ਹਾਂ, ਸੰਤ ਜੀ ਕਹਿੰਦੇ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਹੋ ਜਾਏਗੀ।
ਹੂੰ।
ਉਹ ਜਦੋਂ ਇੰਨੀ ਗੱਲ ਕਹੀ, 5 ਮਿੰਟਾਂ ਬਾਅਦ ਉਹਦੇ ਹੱਥਾਂ 'ਚ ਹਰਕਤ ਸ਼ੁਰੂ ਹੋ ਗਈ।
ਦੇਖ
ਕਹਿੰਦੇ ਉਹ ਦਰਦਾਂ ਸ਼ੁਰੂ ਹੋ ਗਈਆਂ, ਪੇਨ ਸ਼ੁਰੂ ਹੋ ਗਈ।
ਸਹੀ ਗੱਲ ਹੈ ਜੀ।
ਉਹ ਕਹਿੰਦੇ ਵੀ ਏਦਾਂ ਏਦਾਂ ਕਰਕੇ ਵੀ ਉਹ ਮੁੰਡੇ ਦਾ ਫੋਨ ਆਇਆ, ਕਹਿੰਦੇ ਜੀ ਹੁਣ ਹੱਥਾਂ 'ਚ ਹਰਕਤ ਸ਼ੁਰੂ ਹੋ ਗਈ।
ਜੀ ਸਤ ਵਚਨ।
ਸੰਤ ਜੀ ਫਿਰ ਉਹਦੀ ਭੈਣ ਨੂੰ ਕਹਿੰਦੇ, ਉੱਥੇ ਅਰਦਾਸ ਹੁੰਦੀ ਪਈ ਤੇ ਉਹ ਦੂਰ ਬੈਠਾ।
ਸਤ ਵਚਨ।
ਹਾਂਜੀ, ਤੇ ਬਰਫ਼ ਲੱਗ ਗਈ ਸੀ ਉਹਦੇ ਹੱਥਾਂ ਨੂੰ,
ਦੇਖ ਲਓ ਜੀ।
ਵਾਹ ਜੀ ਵਾਹ।
ਉਹਦਾ ਇਲਾਜ ਹੀ ਨਹੀਂ ਕੋਈ, ਹੱਥ ਵੱਢਣੇ ਪੈਂਦੇ ਆ।
ਉਹ
ਫੇਰ ਜੀ ਉਹਨਾਂ ਨੇ ਸੰਤ ਕਹਿੰਦੇ, ਸੰਤ ਜੀ ਹੁਣ ਕੀ ਕਰੀਏ? ਸੰਤ ਜੀ ਕਹਿੰਦੇ ਐਮਰਜੈਂਸੀ ਲੈ ਜਾਓ ਡਾਕਟਰਾਂ ਕੋਲ। ਤੇ ਉਹ ਐਮਰਜੈਂਸੀ ਲੈ ਗਏ ਡਾਕਟਰਾਂ, ਡਾਕਟਰ ਕਹਿੰਦੇ ਵੀ ਹੁਣ ਹੱਥ ਨਹੀਂ ਵੱਢਣੇ ਪੈਣੇ, ਕੋਈ ਗੱਲ ਨਹੀਂ, ਠੀਕ ਹੋ ਜਾਏਗਾ। ਦਵਾਈ ਦੂਈ ਦਿੱਤੀ ਉਹਨਾਂ ਨੇ ਬਸ। ਫਿਰ ਉਸ ਤੋਂ ਬਾਅਦ ਇੰਨੇ ਇੰਨੇ ਹੱਥ ਬੰਨੇ ਹੋਏ ਸੀ, ਆਹ ਅੰਗੂਠੇ ਬਾਹਰ ਸੀ, ਅੰਗੂਠਿਆਂ 'ਚੋਂ ਪਾਣੀ ਚੋਂਦਾ ਸੀ।
ਸਹੀ ਗੱਲ ਹੈ ਜੀ। ਉਹ
ਹਾਂ, ਉਹ ਕਹਿੰਦੇ ਮਹਾਰਾਜ ਆਹ ਤਾਂ ਠੀਕ ਹੋ ਕਰਤੇ ਆ, ਅੰਗੂਠਿਆਂ 'ਚੋਂ ਪਾਣੀ ਚੋਂਦਾ। ਸੰਤ ਜੀ ਕਹਿੰਦੇ ਇਹ ਵੀ ਠੀਕ ਹੋ ਜਾਣਗੇ, ਜਾਓ। ਉਹ ਕਹਿੰਦੇ ਸੱਤ ਬਚਨ। ਘਰ ਗਏ, ਅੰਗੂਠਿਆਂ 'ਚੋਂ ਪਾਣੀ ਚੋਣਾ ਬੰਦ ਹੋ ਗਿਆ ਅੱਧੇ ਘੰਟੇ 'ਚ।
ਵਾਹ ਜੀ ਵਾਹ। ਵਾਹ ਜੀ ਵਾਹ।
ਹਾਂ, ਐਸੀ ਮਹਾਰਾਜ ਨੇ ਮਿਹਰ ਕੀਤੀ ਤੇ ਉਹ ਸਾਰੇ ਕੈਨੇਡਾ 'ਚ ਰੌਲਾ ਪਿਆ ਹੋਇਆ।
ਸਹੀ ਗੱਲ ਹੈ।